ਬਸੰਤ ਪੰਚਮੀ ਕਿਉਂ ਮਨਾਈ ਜਾਂਦੀ ਹੈ, ਇਹਦਾ ਕੀ ਇਤਿਹਾਸ ਹੈ, ਕਿਉਂਕਿ ਸਾਰੇ ਧਰਮਾਂ ਨਾਲ ਜੁੜਿਆ ਹੋਇਆ ਹੈ। ਇਸ ਪੂਰੇ ਵਿਸ਼ੇ ਤੇ ਸਾਨੂੰ ਜਾਣਕਾਰੀ ਦੇਣਾ ਸਾਡੇ ਲਈ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਪਰ ਮੈਂ ਦਰਸ਼ਕਾਂ ਤੋਂ ਇੱਕ ਮਾਫੀ ਚਾਹੁੰਦਾ ਕਿ ਕਾਫੀ ਧਰਮਾਂ ਬਾਰੇ ਜਾਣਕਾਰੀ ਦਾਂਗੇ ਤਾਂ ਥੋੜ੍ਹਾ ਥੋੜ੍ਹਾ ਟੱਚ ਦੇ ਸਕਦੇ ਹਾਂ, ਤੇ ਜੇ ਜਿੰਨੀ ਵੀ ਜੇ ਜ਼ਿਆਦਾ ਤੋਂ ਜ਼ਿਆਦਾ ਦੇ ਸਕਾਂਗੇ ਓਨਾ ਦੇਵਾਂਗੇ। ਮਾਫੀ ਚਾਹਾਂਗੇ ਜੇ ਕੁਝ ਗਲਤ ਬੋਲਿਆ ਜਾਵੇ ਤਾਂ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ਰਮਾ ਜੀ, ਬਸੰਤ ਪੰਚਮੀ ਦਾ ਤਿਉਹਾਰ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਇਹ ਨਹੀਂ ਇਕੱਲੇ ਇੱਕ ਧਰਮ 'ਚ, ਸਾਰੇ ਧਰਮਾਂ 'ਚ ਮਨਾਇਆ ਜਾ ਰਿਹਾ ਹੈ, ਔਰ ਤੁਸੀਂ ਦਿਓਗੇ ਜਾਣਕਾਰੀ ਸਾਡੇ ਸਾਰੇ ਦਰਸ਼ਕਾਂ ਨੂੰ।
ਅਹ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ ਸਰ ਸਰ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ Aone Punjabi Tv ਦੇਖ ਰਹੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਬਸੰਤ ਪੰਚਮੀ ਦੀ ਰੁੱਤ ਦੀਆਂ ਲੱਖ ਲੱਖ ਕਰੋੜਾਂ ਕਰੋੜਾਂ ਵਧਾਈਆਂ ਹੋਣ ਜੀ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਹਾਂਜੀ, ਦੂਜੀ ਗੱਲ ਦੇਖੋ, ਬਸੰਤ ਦਾ ਤਿਉਹਾਰ ਉਹ ਤਿਉਹਾਰਾਂ ਚੋਂ ਤਿਉਹਾਰ ਸੋਢੀ ਸਾਹਿਬ ਆਪਾਂ ਮਨਾਉਂਦੇ ਆ ਵੀ ਠੀਕ ਹੈ, ਇਹਨੂੰ ਆਪਾਂ ਪੂਰੇ ਹਿੰਦੁਸਤਾਨ 'ਚ ਜਾਂ ਜਿਹਨੂੰ ਕਹਿ ਦਵੇਂ ਵੀ ਬਾਹਰ ਵਿਦੇਸ਼ਾਂ 'ਚ ਬੈਠੇ ਵੀ ਪੰਜਾਬੀ ਹਿੰਦੁਸਤਾਨੀ ਮਨਾਉਂਦੇ ਆ ਜੀ।
ਜੀ ਜੀ ਜੀ।
ਦੇਖੋ, ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਤਿਉਹਾਰ, ਦੇਖੋ ਤਿਉਹਾਰ ਸਾਰੇ ਇਕੱਠੇ ਹੁੰਦੇ ਆ, ਲੇਕਿਨ ਇਸ ਤਿਉਹਾਰ ਦੀ ਥੋੜੀ ਵਿਲੱਖਣਤਾ ਇਹ ਹੈ ਵੀ ਅੱਜ ਦੇ ਦਿਨ ਹੀ, ਬਸੰਤ ਪੰਚਮੀ ਦੇ ਦਿਨ ਹੀ ਕਈ ਧਰਮਾਂ ਚੋਂ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ, ਸਿੱਖ ਧਰਮ ਚੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਦੇ ਦਿਨ ਦਾ ਵਿਆਹ ਵਿਆਹ ਹੋਣਾ ਅੱਜ ਦੇ ਦਿਨ।
ਜੀ। ਜੀ।
ਦੇਖੋ, ਬਸੰਤ ਪੰਚਮੀ ਨੂੰ ਵਿਆਹ ਹੋਇਆ ਉਹਨਾਂ ਦਾ। ਲਾਹੌਰ ਲਾਹੌਰ ਦੇ ਵਿੱਚ ਜਿਹੜੇ ਉਹਨਾਂ ਦਾ ਸਹੁਰਾ ਪਰਿਵਾਰ ਸੀ ਜੀ।
ਜੀ।
ਜਦੋਂ ਵਿਆਹ ਦਾ ਦਿਨ ਨਿਯਤ ਕੀਤਾ ਗਿਆ, ਵਿਆਹ ਦਾ ਦਿਨ ਸਮਾਂ ਬੰਨਿਆ ਗਿਆ, ਤਾਂ ਗੁਰੂ ਸਾਹਿਬ ਨੂੰ ਕਿਹਾ ਗਿਆ ਵੀ ਤੁਸੀਂ ਲਾਹੌਰ ਆਓ, ਲਾਹੌਰ ਆ ਕੇ ਵਿਆਹ ਕੀਤਾ ਜਾਵੇਗਾ ਜੀ।
ਜੀ।
ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਲਾਹੌਰ 'ਚ ਜਾਂਦੇ ਆ, ਅੰਮ੍ਰਿਤਸਰ ਤੋਂ ਲਾਹੌਰ ਦੂਰ ਹੈ, ਵੀ ਰਾਜ ਪਹਾੜੀ ਰਾਜਿਆਂ ਦਾ ਨਾਲ ਆ ਜਿਹੜੀ ਜੰਗ ਲੱਗੀ ਰਹਿੰਦੀ ਹੈ ਕਿਤੇ ਨਾ ਕਿਤੇ, ਉਧਰ ਜੰਗ ਦੇ ਵਿੱਚ ਵੀ ਰਹਿਣਾ ਜਾਂ ਜੰਗ ਵੱਲ ਵੀ ਧਿਆਨ ਦੇਣਾ ਗੁਰੂ ਜੀ ਦਾ ਸਭ ਤੋਂ ਵੱਡਾ ਜਿਹਨੂੰ ਕਹਿੰਦੇ ਇੱਕ ਫਰਜ਼ ਸੀਗਾ
ਜੀ।
ਗੁਰੂ ਜੀ ਨੇ ਸਹੁਰਾ ਪਰਿਵਾਰ ਨੂੰ ਕਿਹਾ ਵੀ ਵਿਆਹ ਲਾਹੌਰ ਦੇ ਵਿੱਚ ਹੀ ਹੋਵੇਗਾ, ਲੇਕਿਨ ਉਹ ਲਾਹੌਰ ਵਸਾਈ ਜਾਵੇਗੀ ਅਨੰਦਪੁਰ ਸਾਹਿਬ ਦੇ ਵਿੱਚ ਜੀ।
ਜੀ।
ਉਹੀ ਗੁਰੂ ਕੀ ਲਾਹੌਰ ਅਨੰਦਪੁਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾ ਕੇ ਫਿਰ ਉੱਥੇ ਆਪਣਾ ਜਿਹੜਾ ਉਹਨਾਂ ਦਾ ਵਿਆਹ ਦੀ ਰਸਮ ਸੀਗੀ, ਜਿਵੇਂ ਵੀ ਅੱਜ ਆਪਾਂ ਸਿੱਖ ਧਰਮ ਦੇ ਵਿੱਚ ਕਰਦੇ ਆਂ, ਜਾਂ ਜਿਵੇਂ ਅੱਜ ਦੇ ਦਿਨ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ, ਪਟਿਆਲਾ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਵੱਡੇ ਵੱਡੇ ਗੁਰਦੁਆਰਿਆਂ 'ਚ, ਛੋਟੇ ਛੋਟੇ ਗੁਰਦੁਆਰਿਆਂ ਦੇ ਵਿੱਚ ਉਸ ਆਨੰਦ ਕਾਰਜ ਦੀ ਰਸਮ ਨੂੰ ਨਿਭਾਇਆ ਜਾਂਦਾ ਹੈ ਜੀ।
ਜੀ।
ਦੇਖੋ ਸੋਢੀ ਸਾਹਿਬ, ਫਿਰ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਇੱਕ ਲਾਹੌਰ ਦੇ ਵਿੱਚ ਹਕੀਕਤ ਰਾਏ ਹੁੰਦਾ ਸੀ ਜੀ।
ਜੀ।
ਹਕੀਕਤ ਰਾਏ ਨੂੰ ਇਸਲਾਮ ਧਰਮ ਅਪਣਾਉਣ ਵਾਸਤੇ ਕਿਹਾ ਗਿਆ ਸਮੇਂ ਦੀਆਂ ਹਕੂਮਤਾਂ ਨੇ ਜੀ, ਲੇਕਿਨ ਹਕੀਕਤ ਰਾਏ ਨੇ ਧਰਮ ਨਹੀਂ ਬਦਲਿਆ, ਆਪਣੀ ਕਿਤੇ ਨਾ ਕਿਤੇ ਅੱਜ ਦੇ ਦਿਨ ਹੀ ਉੱਥੇ ਜਿਹੜੀ ਸ਼ਹੀਦੀ ਦੇ ਦਿੱਤੇ ਦੇ ਦਿੱਤੀ।
ਜੀ।
ਲਾਹੌਰ ਦੇ ਉਸ ਥਾਂ ਤੇ ਉੱਤੇ ਉਹਨਾਂ ਦੀ ਸਮਾਧ ਹੈ ਤੇ ਅੱਜ ਦੇ ਦਿਨ ਹੀ ਲੋਕ ਪੀਲੇ ਰੰਗ ਦੇ ਕੱਪੜੇ ਪਾ ਕੇ ਜਾਂ ਰੰਗ ਬਰੰਗੀਆਂ ਪਤੰਗਾਂ ਦੇ ਨਾਲ ਕਿਤੇ ਨਾ ਕਿਤੇ ਹਕੀਕਤ ਰਾਏ ਨੂੰ ਯਾਦ ਕਰਦੇ ਆ। ਇਹ ਵੀ ਇੱਕ ਬਹੁਤ ਜਿਹੜੀ ਜਿਹਨੂੰ ਕਹਿੰਦੇ ਨੇ ਜ਼ਿਕਰਯੋਗ ਗੱਲ ਤੇ ਇਸ ਤਿਉਹਾਰ ਦੇ ਨਾਲ ਜੁੜੀ ਹੋਈ ਹੈ ਜੀ।
ਬਹੁਤ ਵਧੀਆ ਗੱਲ ਦੱਸੀ ਹੈ ਤੁਸੀਂ, ਸ਼ਾਇਦ ਮੈਨੂੰ ਵੀ ਇਹਦਾ ਗਿਆਨ ਅੱਜ ਹੋਇਆ ਤੇ ਕਈ ਦਰਸ਼ਕਾਂ ਨੂੰ ਵੀ ਨਹੀਂ ਪਤਾ ਹੋਣਾ। ਬਹੁਤ ਵਧੀਆ ਤੁਸੀਂ ਇਹ ਦੱਸਿਆ ਸਾਨੂੰ ਅੱਜ।
ਦੇਖੋ, ਬਿਲਕੁਲ ਜਿੰਨੀ ਕੁ ਅਸੀਂ ਕਹਿੰਦੇ ਵੀ ਜਾਣਕਾਰੀ ਹੁੰਦੀ ਹੈ ਜਾਂ ਹੋਣੀ ਚਾਹੀਦੀ ਹੈ, ਉਹ ਸਾਰਿਆਂ ਨੂੰ ਕਿਤੇ ਨਾ ਕਿਤੇ ਪਤਾ ਹੋਣੀ ਚਾਹੀਦੀ ਹੈ, ਅੱਜ ਦੀ ਜਨਰੇਸ਼ਨ ਨੂੰ ਵੀ ਪਤਾ ਹੋਣੀ ਚਾਹੀਦੀ ਹੈ।
ਜੀ
ਦੇਖੋ, ਅਸੀਂ ਤਾਂ ਚਲੋ ਠੀਕ ਆ, ਥੋੜਾ ਮੈਟਰ ਤੋਂ ਹਟ ਕੇ, ਲੇਕਿਨ ਇੱਕ ਬੇਨਤੀ ਹੋਰ ਵੀ ਨਾਲ ਮੈਂ ਬਾਰ-ਬਾਰ ਜ਼ਰੂਰੀ ਕਰਦਾ ਹੁੰਦਾ ਵੀ ਦੇਖੋ, ਆਪਣੇ ਬੱਚਿਆਂ ਨੂੰ ਜਾਗਰੂਕ ਕਰੋ, ਆਪਣੇ ਛੋਟੇ ਭੈਣ ਭਰਾਵਾਂ ਨੂੰ ਜਾਗਰੂਕ ਕਰੋ।
ਜੀ।
ਅਗਰ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਾਗਰੂਕ ਕਰੂੰਗੇ ਤਦ ਉਹਨਾਂ ਨੂੰ ਇਤਿਹਾਸ ਦਾ ਪਤਾ ਚੱਲਦਾ ਹੈ ਜੀ। ਉਸ ਕਰਕੇ ਅਸੀਂ ਜਿਹੜਾ ਆਪਣਾ ਫਰਜ਼ ਹੈ ਵੱਧ ਤੋਂ ਵੱਧ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਜੀ।
ਦੂਜੀ ਗੱਲ ਦੇਖੋ, ਹਿੰਦੂ ਧਰਮ ਦੇ ਵਿੱਚ ਮਾਂ ਸਰਸਵਤੀ ਦੀ, ਵਿਸ਼ਨੂੰ ਦੀ ਪੂਜਾ ਹੁੰਦੀ ਹੈ ਜੀ।
ਜੀ।
ਪੀਲੇ ਰੰਗ ਦੇ ਲੋਕ ਕੱਪੜੇ ਪਾਉਂਦੇ ਆ, ਪੀਲੇ ਪੀਲੇ ਫੁੱਲਾਂ ਦੇ ਨਾਲ ਕਿਤੇ ਨਾ ਕਿਤੇ ਮੰਦਰਾਂ ਦੇ ਵਿੱਚ ਵਰਖਾ ਕੀਤੀ ਜਾਂਦੀ ਹੈ ਜਾਂ ਮੰਦਰਾਂ ਨੂੰ ਸਜਾਇਆ ਜਾਂਦਾ ਹੈ, ਜਾਂ ਜਿਹਨੂੰ ਕਹਿ ਦਿੰਦੇ ਆਪਾਂ ਕਿਸੇ ਵੀ ਧਰਮ ਦੇ ਵਿੱਚ ਜਦੋਂ ਜਦੋਂ ਕੋਈ ਤਿਉਹਾਰ ਹੁੰਦਾ ਜਾਂ ਕੋਈ ਕਿਸੇ ਚੀਜ਼ ਨੂੰ ਮਨਾਇਆ ਜਾਂਦਾ, ਫਿਰ ਉਹਨੂੰ ਖੁਸ਼ੀ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਰਲ ਕੇ ਪਰਿਵਾਰਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਨਾਲ ਰਲ ਕੇ ਕਿਤੇ ਨਾ ਕਿਤੇ ਜਿੱਥੇ ਧਾਰਮਿਕ ਸਥਾਨ ਬਣੇ ਹੋਏ ਆ, ਮੰਦਿਰ ਬਣੇ ਹੋਏ, ਉੱਥੇ ਮੱਥਾ ਟੇਕਿਆ ਜਾਂਦਾ ਜਾਂ ਘਰਾਂ ਦੇ ਵਿੱਚ ਮੱਥਾ ਟੇਕਿਆ ਜਾਂਦਾ ਹੈ ਜੀ।
ਜੀ।
ਫਿਰ ਇੱਕ ਸਭ ਤੋਂ ਵੱਡੀ ਗੱਲ ਹੈ ਜਿਹੜੀ ਜਿਹਨੂੰ ਆਪਾਂ ਕਹਿ ਦਿੰਦੇ ਵੀ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਵੀ ਅੱਜ ਦੇ ਦਿਨ ਹੀ ਅਲੱਗ-ਅਲੱਗ ਧਰਮ ਚੋਂ ਜਾਂ ਅਲੱਗ-ਅਲੱਗ ਲੋਕਾਂ ਦੇ ਵਿੱਚੋਂ ਕਿਤੇ ਨਾ ਕਿਤੇ ਅੱਜ ਦਾ ਦਿਨ ਖਾਸ ਕਰਕੇ ਜੁੜਿਆ ਹੋਇਆ, ਜੋ ਅੱਜ ਦੇ ਦਿਨ ਹੀ ਜਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ ਜਾਂ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ ਜੀ।
ਜੀ।
ਦੇਖੋ, ਕੂਕਾ ਨਾਮਧਾਰੀ ਜਿਹੜੀ ਫੈਮਿਲੀ ਆ, ਉਹਨਾਂ ਦੇ ਗੁਰੂ ਰਾਮ ਸਿੰਘ ਦਾ ਜਨਮ ਜੀ
ਜੀ
ਅੱਜ ਦੇ ਹੀ ਦਿਨ ਆਪਣੇ ਲੁਧਿਆਣਾ ਜ਼ਿਲ੍ਹਾ ਦੇ ਭੈਣੀ ਭੈਣੀ ਪਿੰਡ ਦੇ ਵਿੱਚ ਰਾਤ ਨੂੰ ਭੈਣੀ ਰਾਈਆਂ ਭੈਣੀ ਰਾਈਆਂ ਦੇ ਵਿੱਚ ਰਾਤ ਨੂੰ ਰਾਤ ਦੇ ਸਮੇਂ ਉਹਨਾਂ ਦਾ ਜਨਮ ਹੋਇਆ ਸੀਗਾ ਜੀ।
ਜੀ ਜੀ ਜੀ।
ਅੱਜ ਜਿਹਨੂੰ ਆਪਾਂ ਭੈਣੀ ਸਾਹਿਬ ਵੀ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਅੱਜ ਦਾ ਦਿਨ ਕੂਕਾ ਨਾਮਧਾਰੀ ਫੈਮਿਲੀ ਚ ਜਿਹੜਾ ਜਿਹਨੂੰ ਕਹਿ ਦਿੰਦੇ ਉਹਨਾਂ ਦੇ ਗੁਰੂ ਦਾ ਜਨਮ ਦਾ ਵੀ ਜਿਹਨੂੰ ਕਹਿੰਦੇ ਨਾ ਜਨਮ ਦਿਨ ਦਾ ਅੱਜ ਮਨਾਇਆ ਜਾਂਦਾ ਹੈ ਜੀ।
ਜੀ।
ਦੇਖੋ, ਇਹ ਪਹਿਲਾ ਜਿਹੜਾ ਜਿਹਨੂੰ ਆਪਾਂ ਸਿੱਖ ਧਰਮ ਦੇ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਦੇ ਨਾਲ ਇਸ ਚੀਜ਼ ਨੂੰ ਅੱਜ ਦੇ ਦਿਨ ਨੂੰ ਜੋੜਿਆ ਜਾਂਦਾ, ਅੱਜ ਦੇ ਦਿਨ ਹੋਇਆ ਸੀਗਾ। ਨਾਲ ਦੀ ਨਾਲ ਪਹਿਲਾ ਮੇਲਾ ਅੰਮ੍ਰਿਤਸਰ ਦੇ ਵਿੱਚ ਪੰਦਰਾਂ ਸੌ ਨੜਿਨਵੇਂ ਨੂੰ ਉਦੋਂ ਲਗਾਇਆ ਗਿਆ ਜਦੋਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਬਡਾਲੀ ਤੋਂ ਅੰਮ੍ਰਿਤਸਰ ਸਾਹਿਬ ਲਿਆਂਦਾ ਗਿਆ ਜੀ।
ਜੀ।
ਉਹ ਵੀ ਅੱਜ ਦਾ ਦਿਨ ਹੀ ਸੀ।
ਜੀ।
ਦੇਖੋ, ਅੱਜ ਦੇ ਦਿਨ ਮਤਲਬ ਕਿੱਡੇ ਜਿਹਨੂੰ ਕਹਿ ਦਿੰਦੇ ਅਸੀਂ, ਜਿਹਦੇ ਜਿਹਨਾਂ ਲੋਕਾਂ ਨੂੰ ਸਾਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਜਾਂ ਜਿਨ੍ਹਾਂ ਦੀ ਬਦੌਲਤ ਜਿਵੇਂ ਹਕੀਕਤ ਰਾਏ ਨੇ ਆਪਣੀ ਸ਼ਹੀਦੀ ਦਿੱਤੀ ਹੈ, ਕਿਤੇ ਨਾ ਕਿਤੇ ਉਹਨਾਂ ਸਮੇਂ ਦੀਆਂ ਸਰਕਾਰਾਂ ਦੇ ਅੱਗੇ ਝੁਕੇ ਨਹੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਹਾਣੀ ਇੰਨੀ ਦਰਦਨਾਕ ਆ, ਕਹਾਣੀ ਵੀ ਨਹੀਂ ਕਹਿ ਸਕਦੇ, ਇੱਕ ਸਾਡੇ ਆਪਣੀ ਘਟਨਾ ਹੈ ਜੀ, ਸਾਡੇ ਨਾਲ ਖੁਦ ਨਾਲ ਬੀਤੇ ਤਾਂ ਰੌਂਗਟੇ ਖੜੇ ਹੋ ਜਾਂਦੇ ਆ।
ਜੀ।
ਫਿਰ ਕੂਕਾ ਨਾਮਧਾਰੀ ਦਾ ਲਾ ਲਓ। ਫਿਰ ਤੇ ਤੀਜੀ ਤੇ ਚੌਥੀ ਗੱਲ ਜਿਹੜੀ ਮੈਂ ਕਹੂੰਗਾ ਵੀ ਜਿਹੜੀ ਮੌਸਮ ਦਾ ਬਦਲਾਅ ਹੈ ਜੀ।
ਹਾਂਜੀ ਹਾਂਜੀ।
ਅੱਜ ਤੋਂ ਬਾਅਦ ਜਿਹਨੂੰ ਆਪਾਂ ਕਹਿ ਦਿੰਦੇ ਆ, ਕਹਾਵਤਾਂ ਬਣੀ ਹੋਈਆਂ, ਆਈ ਬਸੰਤ ਪਾਲਾ ਉਡੰਤ।
ਹਾਂਜੀ।
ਅੱਜ ਤੋਂ ਬਾਅਦ ਜਿਹੜੀ ਠੰਡ ਹੈ ਉਹ ਘਟਣੀ ਜਿਹੜੀ ਕਿਤੇ ਨਾ ਕਿਤੇ ਸਟਾਰਟ ਹੋ ਜਾਂਦੀ ਹੈ, ਇੱਕ ਐਦਾਂ ਦਾ ਮੌਸਮ ਆ ਜਾਂਦਾ। ਇਹ ਛੇਵੀਂ ਦੇਖੋ ਛੇ ਰੁੱਤਾਂ ਮਨਾਈਆਂ ਜਾਂਦੀਆਂ, ਛੇਵੀਂ ਰੁੱਤ ਇਹੀ ਜੀ ਰੁੱਤ ਮਨਾਈ ਜਾਂਦੀ ਹੈ ਵੀ ਜਿਹੜੀ ਜਿਵੇਂ ਆਪਾਂ ਕੰਬ ਕਮਾਉਂਦੀ ਠੰਡ ਚੋਂ ਨਿਕਲ ਕੇ ਜਾਂ ਬਹੁਤੀ ਜ਼ਿਆਦਾ ਗਰਮੀ ਨਾ ਹੋਣ ਦੇ ਵਿਚਲਾ ਜਿਹੜਾ ਮੌਸਮ ਹੁੰਦਾ, ਇੱਕ ਇਹੋ ਜਿਹਾ ਮੌਸਮ ਹੁੰਦਾ ਵੀ ਬੰਦਾ ਇੱਕ ਕੰਫਰਟੇਬਲ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ ਜੀ।
ਜੀ
ਆਲੇ ਦੁਆਲੇ ਸਰੋਂ ਦੇ ਖੇਤਾਂ ਦੇ ਵਿੱਚ ਸਰੋਂ ਦੇ ਫੁੱਲ, ਪੀਲੇ ਪੀਲੇ ਫੁੱਲ ਜਾਂ ਰੰਗ ਬਰੰਗੇ ਫੁੱਲ ਆ ਜਿਹੜੇ ਕਿਤੇ ਨਾ ਕਿਤੇ ਖਿੜਨੇ ਅੱਜ ਤੋਂ ਬਾਅਦ ਜਿਹੜੇ ਸਟਾਰਟ ਹੋ ਜਾਂਦੇ ਆ। ਰੰਗ ਬਰੰਗੀ ਸਾਡੀ ਜਿਹੜੀ ਧਰਤੀ ਹੈ ਕਿਤੇ ਨਾ ਕਿਤੇ ਅੱਜ ਤੋਂ ਬਾਅਦ ਸਾਨੂੰ ਦਿਖਣ ਲੱਗ ਜਾਂਦੀ ਹੈ। ਫਿਰ ਅੱਜ ਦੇ ਦਿਨ ਲੋਕ ਪਤੰਗਾਂ ਚੜਾਉਂਦੇ ਆ ਪੀਲੇ ਰੰਗ ਦਾ ਕੱਪੜੇ ਪਾ ਕੇ, ਜਾਂ ਕਿਸੇ ਹੋਰ ਸੂਬਿਆਂ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਾਂ ਪੂਰੇ ਵਰਲਡ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕਿਤੇ ਨਾ ਕਿਤੇ ਗੁਲਾਬੀ ਰੰਗ ਦੇ ਵੀ ਜਿਹੜੇ ਕੱਪੜੇ ਪਾਏ ਜਾਂਦੇ ਆ। ਕਿਉਂਕਿ ਜੇ ਆਪਾਂ ਧਰਮਾਂ ਨੂੰ ਧਰਮਾਂ ਦੇ ਤੌਰ ਤੇ ਦੇਖੀਏ, ਹਿੰਦੂ ਧਰਮ ਦੇ ਵਿੱਚ ਜੇ ਆਪਾਂ ਜਾਂ ਕਿਸੇ ਵੀ ਧਰਮ ਦੇ ਵਿੱਚ ਡੂੰਘਾਈ ਜਾਣ ਦੀ ਕੋਸ਼ਿਸ਼ ਕਰੂੰਗੇ ਤਾਂ ਸਮਾਂ ਲੱਗ ਜਾਂਦਾ, ਲੇਕਿਨ ਸਮੇਂ ਦੀ ਘਾਟ ਦੇ ਹੋਣ ਦੇ ਕਾਰਨ ਇੰਨਾ ਹੀ ਕਹਿ ਸਕਦੇ ਹਾਂ ਵੀ ਗੁਲਾਬੀ ਰੰਗ ਦੇ ਕੱਪੜੇ ਕਿਉਂ ਪਾਉਂਦੇ ਸੀ ਜਾਂ ਲੋਕੋ ਕਿਉਂ ਪਾਉਂਦੇ ਆ, ਉਹ ਤਾਂ ਇਤਿਹਾਸ ਦੇ ਜਾਂ ਉਸ ਧਰਮ ਦੇ ਜਾਣਕਾਰ ਹੀ ਸਾਨੂੰ ਵਿਸਤਾਰ ਚ ਦੱਸ ਸਕਦੇ ਆ।
ਜੀ।
ਲੇਕਿਨ ਗੁਲਾਬੀ ਰੰਗ ਦੇ ਕੱਪੜੇ ਪਾਏ ਜਾਂਦੇ ਆ, ਪੀਲੇ ਰੰਗ ਦੇ ਕੱਪੜੇ ਪਾਏ ਜਾਂਦੇ ਆ, ਪਤੰਗਾਂ ਚੜਾਈਆਂ ਜਾਂਦੀਆਂ ਜੀ, ਖੁਸ਼ੀ ਮਨਾਈ ਜਾਂਦੀ ਹੈ।
ਜੀ।
ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ, ਕਿਉਂਕਿ ਪਤੰਗਾਂ ਦਾ ਨਾਮ ਜਿਹੜਾ ਆਇਆ, ਗੁੱਡੀਆਂ ਦਾ ਨਾਮ ਜਿਹੜਾ ਆਇਆ ਜੀ, ਦੇਖੋ ਇੱਕ ਇਹ ਗੇਮ ਹੈ, ਸ਼ੌਕ ਹੈ ਜੀ, ਅੱਜ ਦੇ ਦਿਨ ਚੜਾਓ, ਚਾਹੇ ਤੁਸੀਂ ਪੂਰੇ ਮੌਸਮ ਦੇ ਵਿੱਚ ਚੜਾਓ, ਕੋਈ ਪ੍ਰੋਬਲਮ ਨਹੀਂ ਜੀ।
ਜੀ ਜੀ ਜੀ।
ਲੇਕਿਨ ਜਿਹੜੀ ਪਤੰਗ ਤੁਸੀਂ ਚੜਾ ਰਹੇ ਹੋ, ਕਿਸ ਥਾਂ ਤੇ ਚੜਾ ਰਹੇ ਹੋ, ਕੋਈ ਰਿਸਕ ਵਾਲੀ ਜਗ੍ਹਾ ਤਾਂ ਨਹੀਂ, ਬੱਚੇ ਦੇ ਸੱਟ ਪੇਟ ਲੱਗਣ ਵਾਲੀ ਜਗ੍ਹਾ ਤਾਂ ਨਹੀਂ।
ਜੀ।
ਦੂਜੀ ਜਿਹੜੀ ਜ਼ਰੂਰੀ ਗੱਲ, ਅੱਜ ਜਿਹੜੀ ਚਾਈਨਾ ਡੋਰ ਦਾ ਕਿਤੇ ਨਾ ਕਿਤੇ ਘਾਤਕ ਡੋਰ ਸਾਡੇ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਆਈ ਹੋਈ ਹੈ, ਉਹ ਜਦੋਂ ਰੋਡ ਤੇ ਕੱਟੀ ਹੋਈ ਮਿਲ ਜਾਂਦੀ ਹੈ ਜਾਂ ਕਿਸੇ ਦੇ ਗਲ ਦੇ ਵਿੱਚ ਪੈ ਜਾਵੇ, ਵਿਅਕਤੀ ਦੇ ਗਲ 'ਚ ਪੈ ਜਾਵੇ, ਬੰਦੇ ਦੇ ਗਲ 'ਚ ਪੈ ਜਾਵੇ, ਬੰਦੇ ਦਾ ਗਲ ਕੱਟ ਦਿੰਦੀ ਹੈ, ਕਿੰਨੇ ਜਾਨਵਰ ਪੰਛੀ ਦੀਆਂ ਟੰਗਾਂ ਕੱਟ ਦਿੰਦੀ ਹੈ, ਕਿਸੇ ਦਾ ਖੰਭ ਕੱਟ ਦਿੰਦੀ ਹੈ। ਸੋ ਉਸ ਡੋਰ ਤੋਂ ਪਰਹੇਜ਼ ਹੋਣਾ ਚਾਹੀਦਾ। ਉਸ ਡੋਰ ਤੇ ਸਰਕਾਰ ਨੇ ਵੀ ਬੈਨ ਲਗਾਇਆ ਹੋਇਆ, ਲੇਕਿਨ ਕਿਤੇ ਨਾ ਕਿਤੇ ਚੋਰੀ ਛੁਪੇ ਡੋਰ ਵਿਕਦੀ ਹੈ, ਨੁਕਸਾਨ ਹੁੰਦਾ। ਸੋ ਜਿਹੜੇ ਚੋਰੀ ਛੁਪੇ ਤੋਂ ਵੇਚ ਰਹੇ ਆ ਲੋਕ, ਉਹ ਲੋਕ ਪੈਸਾ ਨਾ ਕਮਾਉਣ ਦੇ ਚੱਕਰ 'ਚ, ਕਿਤੇ ਨਾ ਕਿਤੇ ਲਾਲਚ ਦੇ ਚੱਕਰ 'ਚ ਇਸ ਚੀਜ਼ ਦਾ ਧੰਦਾ ਬੰਦ ਕਰ ਦੇਣ, ਕਿਉਂਕਿ ਪਤੰਗਾਂ ਚੜਾਓ ਆਮ ਡੋਰ ਦੇ ਨਾਲ ਚੜਾਓ ਜਿਹਦੀ ਕਿਸੇ ਨੂੰ ਨੁਕਸਾਨ ਨਾ ਜੀ ਹੋ ਸਕੇ।
ਜੀ।
ਸ਼ਰਮਾ ਜੀ, ਇਹ ਵੀ ਗੱਲ ਹੈ, ਦੇਖੋ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਵੇਂ ਤੁਸੀਂ ਅੱਜ ਗੱਲ ਕੀਤੀ ਪਤੰਗਬਾਜ਼ੀ ਦੇ ਚਾਈਨਾ ਡੋਰ ਦੀ, ਬੜੀ ਵਧੀਆ ਗੱਲ ਤੇ ਤੁਸੀਂ ਇੱਕ ਮੈਸੇਜ ਦਿੱਤਾ ਹੈ ਤੇ ਤੁਹਾਨੂੰ ਲੇਟੈਸਟ ਅਪਡੇਟ ਦੇਣਾ ਕਿ ਬਸੰਤ ਜਿਹੜਾ ਤਿਉਹਾਰ ਹੈ, ਇਹਦੇ ਵਿੱਚ ਅੰਮ੍ਰਿਤਸਰ ਹੋ ਗਿਆ ਜਾਂ ਇੱਕ ਲੁਧਿਆਣਾ ਜ਼ਿਲ੍ਹਾ, ਇਹ ਦੋ ਜ਼ਿਲ੍ਹਿਆਂ ਵਿੱਚ ਸਭ ਤੋਂ ਜ਼ਿਆਦਾ ਪਤੰਗਬਾਜ਼ੀ ਹੁੰਦੀ ਹੈ, ਖਾਸ ਕਰ ਲੋਹੜੀ ਤੇ ਇੱਕ ਬਸੰਤ ਤੇ, ਕਿਉਂਕਿ ਲੋਕ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਸੰਬਰ ਜਨਵਰੀ ਬਹੁਤ ਠੰਡ ਹੁੰਦੀ ਹੈ, ਧੁੰਦਾਂ ਪੈਂਦੀਆਂ, ਅੱਜ ਵੀ ਬਹੁਤ ਜਗ੍ਹਾ ਧੁੰਦ ਪੈ ਰਹੀ ਹੈ ਤੇ ਲੋਕ ਉਡੀਕਦੇ ਨੇ ਵੀ ਬਸੰਤ ਆਏਗੀ ਤਾਂ ਅਸੀਂ ਠੰਡ ਤੋਂ ਨਿਜਾਤ ਪਾਵਾਂਗੇ, ਪਾਉਂਦੇ ਵੀ ਨੇ। ਤੇ ਦਸ ਦਿਨ ਪੁਰਾਣੀ ਖਬਰ ਹੈ ਅੰਮ੍ਰਿਤਸਰ ਦੀ, ਜਿੱਥੇ ਕਿ ਇੱਕ ਤੇਰਾਂ ਸਾਲ ਦੇ ਬੱਚੇ ਦੀ ਚਾਈਨਾ ਡੋਰ ਦੇ ਗਲਾ ਵੱਢਣ ਨਾਲ ਮੌਤ ਹੋ ਗਈ। ਬਹੁਤ ਉੱਥੇ ਰੌਲਾ ਰੱਪਾ ਪਿਆ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ। ਪੁਲਿਸ ਨੇ ਇੱਕ ਹਜ਼ਾਰ ਗੱਟੂ ਜਿਹੜੇ ਕਿ ਚਾਈਨਾ ਡੋਰ ਦੇ ਬਰਾਮਦ ਕੀਤੇ ਇੱਕੋ ਵਿਅਕਤੀ ਦੇ ਕੋਲੋਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਗਿਆ ਸੀ, ਉਹਨੇ ਬਹੁਤ ਵਧੀਆ ਆਪਣਾ ਫਰਜ਼ ਨਿਭਾਇਆ, ਉਹ ਭੇਸ ਬਦਲ ਕੇ ਗਿਆ ਸੀ ਤੇ ਇੱਕ ਹਜ਼ਾਰ ਗੱਟੂ ਫੜਿਆ ਗਿਆ। ਪਰ ਉਹ ਗੱਟੂ ਫੜੇ ਜਾਣੇ ਇੱਕ ਬੱਚੇ ਦੀ ਮੌਤ ਤੋਂ ਬਾਅਦ ਇਹ ਸਵਾਲ ਉੱਠਦਾ ਹੈ, ਪਹਿਲਾਂ ਕਿਉਂ ਨਹੀਂ ਫੜੇ ਗਏ? ਦੇਖੋ ਅੱਜ ਵੀ ਬਸੰਤ ਹੈ, ਮੈਂ ਤਾਂ ਕਹਿ ਰਿਹਾ।
ਸੋਢੀ ਸਾਹਿਬ ਦੇਖੋ, ਇੱਕ ਗੱਲ ਮੈਂ ਕਲੀਅਰ ਜ਼ਰੂਰ ਕਰਦਾ ਜੀ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਗੱਟੂ ਫੜ ਨਹੀਂ ਹੁੰਦੇ।
ਜੀ ਜੀ ਜੀ
ਗੱਟੂ ਗੱਟੂ ਫੜ ਹੁੰਨੇ ਆ, ਪੁਲਿਸ ਦਾ ਵੀ ਬਹੁਤ ਵਧੀਆ ਸਹਿਯੋਗ ਹੁੰਦਾ। ਅਸੀਂ ਸੋਸ਼ਲ ਮੀਡੀਆ ਤੇ ਬਹੁਤ ਵਧੀਆ ਵਧੀਆ ਵੀਡੀਓ ਦੇਖਦੇ ਆ, ਜਿਹੜੀਆਂ ਨਿਊਜ਼ ਹੁੰਦੀਆਂ, ਕਿਤੇ ਨਾ ਕਿਤੇ ਪੁਲਿਸ ਆਪਣਾ, ਜਿਵੇਂ ਤੁਸੀਂ ਭੇਸ ਬਦਲ ਕੇ ਦੀ ਗੱਲ ਕਰਦੇ ਆ, ਪੂਰੀ ਡਿਊਟੀ ਨਿਭਾ ਕੇ ਕਿਤੇ ਨਾ ਕਿਤੇ ਉਹ ਗੱਟੂਆਂ ਨੂੰ ਫੜਦੇ ਆ।
ਜੀ
ਕਿਤੇ ਨਾ ਕਿਤੇ ਪੁਲਿਸ ਡਿਊਟੀ ਨਿਭਾਉਂਦੀ ਹੈ, ਸੋਸ਼ਲ ਮੀਡੀਆ ਤੇ ਆਮ ਬਲੌਗਰ ਆ ਜਿਹੜੇ ਉਹ ਡਿਊਟੀ ਨਿਭਾਉਂਦੇ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਸੁਚੇਤ ਕਰਨ ਵਾਸਤੇ, ਬਹੁਤ ਕੁਝ ਹੋ ਰਿਹਾ। ਲੇਕਿਨ ਜਿਹੜੇ ਲੋਕ, ਜਿਵੇਂ ਮੈਂ ਹੁਣ ਗੱਲ ਕੀਤੀ ਸੀ ਵੀ ਜਿਹੜੇ ਲੋਕ ਪੈਸੇ ਦੀ ਕਮਾਈ ਦੇਖਦੇ ਆ, ਸਿਰਫ ਪੈਸਾ ਦੇਖਦੇ ਆ, ਇਹ ਨਹੀਂ ਦੇਖਦੇ ਵੀ ਉਸ ਚੀਜ਼ ਤੇ ਖਤਰਾ, ਪੈਸਾ ਕਮਾਉਣ ਦਾ ਖਤਰਾ। ਪੈਸਾ ਕਮਾ ਲੂਗੇ ਤੁਸੀਂ ਆਰਾਮ ਨਾਲ, ਲੇਕਿਨ ਜਿਹੜੀ ਤੁਸੀਂ ਚੀਜ਼ ਵੇਚ ਰਹੇ ਆ ਉਹਦੇ ਨਾਲ ਲੋਕਾਂ ਨੂੰ ਖਤਰਾ, ਬੇਜ਼ਬਾਨਾਂ ਨੂੰ ਖਤਰਾ, ਉਹ ਚੀਜ਼ ਦੇ ਵਿੱਚ ਪੈਸਾ ਨਾ ਕਮਾਇਆ ਜਾਵੇ। ਜਿੰਨਾ ਚਿਰ ਅਸੀਂ ਆਪਣੇ ਆਪ ਨਹੀਂ ਸਮਝਦੇ, ਉਨਾ ਚਿਰ ਕਿਤੇ ਨਾ ਕਿਤੇ ਸੁਧਾਰ ਨਹੀਂ ਜੀ ਹੁੰਦਾ, ਕਿਉਂ ਪੈਸੇ ਦਾ ਲਾਲਚ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਰਸਤਾ ਕੱਢ ਲੈਂਦਾ। ਅੱਜ ਜੇ ਪੁਲਿਸ ਪਿੱਛੇ ਪੈ ਜਾਊਗੀ, ਪ੍ਰਸ਼ਾਸਨ ਪਿੱਛੇ ਪੈ ਜਾਊਗਾ, ਇਹ ਲੋਕ ਕਿਤੇ ਨਾ ਕਿਤੇ ਦੂਜਾ ਰਸਤਾ ਕੱਢ ਲੈਂਦੇ, ਤੀਜਾ ਰਸਤਾ ਕੱਢ ਲੈਂਦੇ ਆ। ਸੋ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ, ਸਾਨੂੰ ਇਹ ਕੰਮ ਨੂੰ ਆਪ ਬੰਦ ਕਰਨ ਦੀ ਜ਼ਰੂਰਤ ਹੈ। ਠੀਕ ਹੈ, ਕਮਾਈ ਕਰੋ, ਪਤੰਗ ਵੇਚੋ, ਡੋਰਾਂ ਵੇਚੋ, ਪਤੰਗ ਚੜਾਓ, ਡੋਰਾਂ ਲਓ, ਕੋਈ ਪ੍ਰੋਬਲਮ ਨਹੀਂ, ਲੇਕਿਨ ਉਹ ਡੋਰ ਲਓ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਨਾ ਜੀ ਹੋ ਸਕੇ। ਇਹ ਇੱਕ ਗੇਮ ਹੈ, ਇਹ ਖੇਡ ਹੈ, ਇਹਨੂੰ ਖੇਡ ਦੇ ਹਿਸਾਬ ਨਾਲ ਹੀ ਲਿਆ ਜਾਵੇ।
ਸ਼ਰਮਾ ਜੀ, ਮੈਂ ਤੁਹਾਨੂੰ ਜਾਗਰੂਕ ਤੋਂ ਇੱਕ ਚੀਜ਼ ਦੱਸ ਦਿੰਦਾ ਕਿ ਮੈਂ ਜਦੋਂ ਸਵੇਰੇ ਆਪਣੇ ਚੈਨਲ 'ਚ ਆ ਰਿਹਾ ਸੀ ਤਾਂ ਸਾਡੇ ਇੱਕ ਰਸਤੇ ਵਿੱਚ ਬੜਾ ਵੱਡਾ ਗਰਾਊਂਡ ਪੈਂਦਾ, ਉੱਥੇ ਪਿਛਲੇ ਹਫ਼ਤੇ ਸੀ ਐਮ ਭਗਵੰਤ ਮਾਨ ਵੀ ਆਏ ਨੇ। ਉੱਥੇ ਯਾਨੀ ਕਿ ਬਸੰਤ ਦੇ ਤਿਉਹਾਰ ਤੇ ਬਹੁਤ ਵਧੀਆ ਇੱਕ ਮੇਲੇ ਦਾ ਆਯੋਜਨ ਕੀਤਾ ਜਾਂਦਾ, ਉੱਥੇ ਪਤੰਗਬਾਜ਼ੀ ਵੀ ਹੁੰਦੀ ਹੈ, ਸੱਭਿਆਚਾਰਕ ਗਿੱਧਾ ਭੰਗੜਾ ਇਹੋ ਜਿਹੇ ਫੈਸਟੀਵਲ ਹੁੰਦੇ ਨੇ, ਉੱਥੇ ਇੱਕ ਵੱਡੇ ਵੱਡੇ ਗੀਤਕਾਰ ਆਉਂਦੇ ਨੇ। ਚਲੋ ਗੱਲ ਇਹ ਨਹੀਂ ਹੈ ਕਿ ਗੱਲ ਹੈ ਜਾਗਰੂਕ ਦੀ। ਆਪ ਸਾਡੇ ਮਾਂ, ਮੈਂ ਚਾਹੇ ਮੈਂ ਆ, ਮੇਰੇ ਵੀ ਦੋ ਬੇਟੇ ਹੈ, ਅਸੀਂ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦੇ ਰਹੇ। ਅਸੀਂ ਆਪਣੇ ਬੱਚਿਆਂ ਨੂੰ ਸਿਰਫ ਜਾ ਕੇ ਬਸ ਜੋ ਉਹਨਾਂ ਨੂੰ ਚੀਜ਼ ਚਾਹੀਦਾ, ਪੈਸਾ ਧੇਲਾ ਮੋਬਾਈਲ ਦੇ ਦਿੰਦੇ ਹਾਂ, ਪਰ ਬੱਚਿਆਂ ਨੂੰ ਬਸੰਤ ਬਾਰੇ ਕੋਈ ਜਾਣਕਾਰੀ ਨਹੀਂ ਹੈ। ਬੱਚਿਆਂ ਨੂੰ ਸਿਰਫ ਇੰਨਾ ਪਤਾ ਵੀ ਡੋਰ ਲੈਣੀ ਹੈ, ਪਾਪਾ ਤੋਂ ਮੰਮੀ ਤੋਂ ਪੈਸੇ ਲੈਣੇ ਆ, ਪਤੰਗ ਲੈਣੇ ਆ, ਉਡਾਣੇ ਆ।
ਬੱਚਿਆਂ ਨੂੰ ਇਸ ਦੇ ਇਤਿਹਾਸ ਬਾਰੇ ਕੁਝ ਨਹੀਂ ਪਤਾ। ਮੇਰੇ ਅੱਜ ਦਾ ਮੁੱਦਾ ਲੈਣ ਦਾ ਇਹੀ ਮਕਸਦ ਸੀ ਕਿ ਜਿਹੜੇ ਲੋਕਾਂ ਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ, ਇਹ ਲੋਕਾਂ ਨੂੰ ਜਾਣਕਾਰੀ ਮਿਲ ਸਕੇ ਤੇ ਲੋਕ ਆਪਣੇ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਨ। ਜਿਵੇਂ ਕਿ ਦੇਖੋ, ਗੁਰੂ ਗੋਬਿੰਦ ਸਿੰਘ ਦਾ ਅੱਜ ਵਿਆਹ ਹੋਇਆ, ਕਿਸੇ ਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਤੁਸੀਂ ਦੱਸਿਆ ਵੀ ਉੱਥੇ ਹੈ ਨਾ ਸ਼ਹੀਦ ਹੋਏ, ਇਹ ਵੀ ਕਿਸੇ ਨੂੰ ਨਹੀਂ ਪਤਾ ਸੀਗਾ। ਇਹ ਇਹ ਅਜਿਹੀਆਂ ਜਾਣਕਾਰੀਆਂ ਅਸੀਂ ਚਾਹੁੰਦੇ ਹਾਂ। ਮੈਂ ਤਾਂ ਹੀ ਤੁਹਾਨੂੰ ਆਪਣੇ ਨਾਲ ਜੋੜਦਾ, ਕਿਉਂਕਿ ਤੁਸੀਂ ਜਿਹੜਾ ਵੀ ਇਸ ਮੁੱਦਾ ਹੁੰਦਾ ਤੁਸੀਂ ਉਸ ਨੂੰ ਬਹੁਤ ਡੂੰਘਾਈ ਨਾਲ ਪੜ੍ਹਦੇ ਹੋ, ਸੋਚਦੇ ਹੋ ਤੇ ਫਿਰ ਸਾਡੇ ਨਾਲ ਵਿਚਾਰ ਸਾਂਝੇ ਕਰਦੇ ਹੋ। ਕਈ ਦਰਸ਼ਕ ਜਦੋਂ ਮੈਂ ਤੁਹਾ ਤੁਸੀਂ ਨਹੀਂ ਜੁੜਦੇ, ਕਈ ਦਰਸ਼ਕ ਮੈਨੂੰ ਸਪੈਸ਼ਲ ਕਹਿੰਦੇ ਆ ਵੀ ਉਹਨਾਂ ਨੂੰ ਕਿਉਂ ਨਹੀਂ ਜੋੜਿਆ, ਤਾਂ ਮੈਂ ਫਿਰ ਦੱਸਣਾ ਪੈਂਦਾ ਵੀ ਉਹ ਜੁੜਦੇ ਨੇ। ਹਾਂ, ਮਜਬੂਰੀ ਹੋਵੇ, ਕਈ ਵਾਰ ਤੁਹਾਨੂੰ ਵੀ ਕੰਮ ਹੁੰਦਾ ਘਰ ਦਾ, ਤੁਸੀਂ ਨਹੀਂ ਜੁੜ ਸਕਦੇ। ਤੇ ਥੋੜਾ ਜਿਹਾ ਹੋਰ ਚਾਨਣਾ ਪਾਓ, ਜਿਹੜਾ ਤੁਸੀਂ ਗੱਲ ਕੀਤੀ ਗੁਲਾਬੀ ਕੱਪੜਿਆਂ ਦੀ। ਸ਼ਰਮਾ ਜੀ, ਸੁਣ ਰਹੇ ਹੋ?
ਜੀ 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 ਜੀ
ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਕਈ ਜਿਹੜੇ ਸਾਡੇ ਇਤਿਹਾਸ ਇਹ ਕਹਿੰਦਾ, ਹਿੰਦੂ ਧਰਮ ਵੀ ਸਾਡਾ ਆਪਣਾ ਧਰਮ ਹੈ, ਸਾਰੇ ਧਰਮ ਇੱਕ ਨੇ, ਕਈ ਸੂਬਿਆਂ ਦੇ ਵਿੱਚ ਗੁਲਾਬੀ ਕੱਪੜੇ ਪਾਏ ਜਾਂਦੇ ਨੇ, ਪਰ ਹਾਂ ਜਿਹੜਾ ਸਾਡਾ ਪੰਜਾਬ ਹੈ ਉਰੇ ਪਹਿਲਾਂ ਪੈਂਦੇ ਸੀ, ਪਰ ਹੁਣ ਉਰੇ ਯਾਨੀ ਕਿ ਪੀਲੇ ਕੱਪੜੇ ਪੈਣ ਲੱਗ ਗਏ। ਜਿਵੇਂ ਤੁਸੀਂ ਸਟਾਰਟਿੰਗ ਵਿੱਚ ਦੱਸਿਆ ਕਿ ਸਰੋਂ ਦੇ ਫੁੱਲ ਪੀਲੇ ਉੱਗਦੇ ਨੇ, ਅੱਜ ਸਰੋਂ ਨੂੰ ਬਹੁਤ ਭਾਗ ਲੱਗਣਗੇ ਅੱਜ ਦੇ ਦਿਨ, ਯਾਨੀ ਕਿ ਬਹੁਤ ਕੁਝ ਹੋਏਗਾ, ਕਿਸਾਨਾਂ ਦੇ ਚਿਹਰੇ ਬਹੁਤ ਖੁਸ਼ੀਆਂ ਆਣਗੀਆਂ, ਤਾਂ ਕਰਕੇ ਪੰਜਾਬ ਦੇ ਵਿੱਚ ਪੀਲੇ ਕੱਪੜੇ ਪਾ ਕੇ ਬਸੰਤ ਮਨਾਈ ਜਾਂਦੀ ਹੈ।
ਹਾਂ, ਦੇਖੋ ਸੋਢੀ ਸਾਹਿਬ, ਜੇ ਆਪਾਂ ਮੈਂ ਗੱਲ ਕੀਤੀ ਸੀ ਜਿਹੜਾ ਇਹ ਇਤਿਹਾਸ ਹੈ ਜਾਂ ਜਿਹਦੀ ਆਪਾਂ ਜਾਣਕਾਰੀ ਦੇ ਰਹੇ ਹਾਂ, ਇਹ ਜੇ ਤਾਂ ਆਪਾਂ ਇਹਨੂੰ ਧਰਮਾਂ ਦੇ ਹਿਸਾਬ ਨਾਲ ਲਵਾਂਗੇ ਫਿਰ ਤਾਂ ਦੇਖੋ ਉਹ ਧਰਮ ਦੇ ਹੀ ਜਿਹੜੇ ਮਤਲਬ ਜਿਹੜੇ ਜਾਣਕਾਰ ਆ, ਉਹ ਵਿਦਵਾਨ ਆ, ਉਹੀ ਇਸ ਚੀਜ਼ ਨੂੰ ਦੱਸ ਸਕਦੇ ਆ।
ਜੀ
ਕਿਉਂਕਿ ਆਪਾਂ ਅੱਜ ਦੇਖਦੇ ਆ ਵੀ ਕਿਤੇ ਗੁਲਾਬੀ ਕੱਪੜਿਆਂ ਦੀ ਗੱਲ ਹੋ ਰਹੀ ਹੈ ਜਾਂ ਪੀਲੇ ਕੱਪੜਿਆਂ ਦੀ ਗੱਲ ਹੋ ਰਹੀ ਹੈ ਜਾਂ ਪਤੰਗਬਾਜ਼ੀ ਦੀ ਗੱਲ ਹੋ ਰਹੀ ਹੈ। ਜੇ ਡੂੰਘਾਈ ਤੱਕ ਸੋਚਿਆ ਜਾਵੇ ਪਤੰਗਬਾਜ਼ੀ ਦਾ ਤਾਂ ਮੈਂ ਸੱਚਾਈ ਦੱਸਦਾ ਚੈਨਲ ਤੇ, ਪਤੰਗ ਦਾ ਤਾਂ ਬਸੰਤ ਦੇ ਨਾਲ ਕਿਆ ਇਤਿਹਾਸ ਆ ਉਸ ਚੀਜ਼ ਦਾ ਤਾਂ ਹਜੇ ਮੈਂ ਵੀ ਜਾਣਕਾਰ ਨਹੀਂ ਹੈ। ਅਗਰ ਕਿਸੇ ਨੂੰ ਜਾਣਕਾਰੀ ਹੈ ਤਾਂ ਕਮੈਂਟਾਂ ਦੇ ਰੂਪ 'ਚ ਜਾਂ ਕੋਈ ਆਪਣੀ ਆਡੀਓ ਵੀਡੀਓ ਦੇ ਰੂਪ 'ਚ ਕੋਈ ਨਾ ਕੋਈ ਦੱਸਣ ਦੀ ਜਿਹੜੀ ਕਿਤੇ ਨਾ ਕਿਤੇ ਕਿਰਪਾਲਤਾ ਕਰਿਆ ਕਰੋ।
ਜੀ ਜੀ
ਕਿਉਂ? ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਜੋੜਦੇ ਹਾਂ, ਠੀਕ ਆ, ਆਪਾਂ ਮੰਨ ਲੈਂਦੇ ਹਾਂ ਵੀ ਪੀਲੇ ਕੱਪੜੇ ਪਾ ਲਏ, ਤੁਸੀਂ ਕਿਹਾ ਵੀ ਸਰੋਂ ਦੇ ਫੁੱਲ ਖਿੜਦੇ ਆ, ਠੀਕ ਹੈ, ਬਿਲਕੁਲ ਮੰਨਦੇ ਅਸੀਂ, ਲੇਕਿਨ ਅਸਲ ਇਤਿਹਾਸ ਕਿਆ ਹੈ? ਅਸਲ ਪੀਲਾ ਕੱਪੜਾ ਪਾਉਣਾ, ਪਤੰਗ ਚੜਾਉਣੀ ਜਾਂ ਗੁਲਾਬੀ ਕੱਪੜੇ ਪਾਉਣੇ, ਜਾਂ ਜਿਵੇਂ ਆਪਾਂ ਨੇ ਦੱਸਿਆ ਵੀ ਅਲੱਗ-ਅਲੱਗ ਤਰ੍ਹਾਂ ਦੀਆਂ, ਜਿਵੇਂ ਹੁਣ ਅੱਗੇ ਜਿਹੜਾ ਮੌਸਮ ਬਦਲਣਾ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਖਿੜਨੇ ਆ ਜਾਂ ਰੰਗ ਬਰੰਗੀਆਂ ਤਿਤਲੀਆਂ ਆਉਣੀਆਂ, ਮੌਸਮ ਦੀ ਚੇਂਜਿੰਗ ਹੋਣੀ ਹੈ, ਨਾ ਗਰਮੀ ਵਾਲਾ ਮੌਸਮ ਆ ਨਾ ਠੰਡ ਵਾਲਾ ਮੌਸਮ, ਇੱਕ ਕੰਫਰਟੇਬਲ ਜ਼ੋਨ ਵਾਲਾ ਮੌਸਮ ਜਿਹਨੂੰ ਆਪਾਂ ਕਹਿੰਦੇ ਨੇ, ਕੁਛ ਕੁ ਮਹੀਨੇ ਜਿਹੜੇ ਹੁੰਦੇ, ਫਿਰ ਅੱਗੇ ਬਰਸਾਤਾਂ ਸਟਾਰਟ ਹੋ ਜਾਂਦੀਆਂ, ਗਰਮੀਆਂ ਸਟਾਰਟ ਹੋ ਜਾਂਦੀਆਂ। ਏਦਾਂ ਦੀ ਜਿਹੜੀ ਗੱਲਬਾਤ ਆ ਮਤਲਬ ਇੱਕ ਮੌਸਮ ਦੇ ਨਾਲ ਜੁੜੀ ਹੋਈ ਹੈ। ਦੂਜਾ ਜਿਹੜਾ ਅਸਲ ਇਤਿਹਾਸ ਹੈ ਵੀ ਪਤੰਗਬਾਜ਼ੀ ਨੂੰ ਕਿਉਂ ਜੋੜਿਆ ਜਾਂਦਾ ਹੈ, ਗੁਲਾਬੀ ਕੱਪੜਿਆਂ ਨੂੰ ਪੀਲੇ ਕੱਪੜਿਆਂ ਨੂੰ ਕਿਉਂ ਜੋੜਿਆ ਜਾਂਦਾ ਹੈ, ਇਹ ਤਾਂ ਉਹ ਵਿਦਵਾਨ ਹੀ ਜਾਣਕਾਰੀ ਦੇ ਸਕਦੇ ਆ ਜਿਹੜੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਏ ਆ। ਆਪਾਂ ਤਾਂ ਇੱਕ ਨੌਲੇਜ ਇਕੱਠੀ ਕਰਦੇ, ਜਿੰਨੀ ਕੁ ਨੌਲੇਜ ਆਪਣੇ ਕੋਲ ਹੁੰਦੀ ਹੈ, ਬਜ਼ੁਰਗਾਂ ਤੋਂ ਹੁੰਦੀ ਹੈ, ਕਿਉਂਕਿ ਮੇਰੀ ਆਦਤ ਹੈ ਮੈਂ ਜ਼ਿਆਦਾਤਰ ਬਜ਼ੁਰਗਾਂ ਦੇ ਨਾਲ ਆਪਣੀ ਜਿਹੜੀ ਸਮਾਂ ਬਿਤਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਤੋਂ ਪੁਰਾਣੀਆਂ ਗੱਲਾਂ ਪੁੱਛਣ ਦੀ ਕੋਸ਼ਿਸ਼ ਕਰਦਾ, ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆ ਕੁਛ, ਉਹਦੇ ਨਾਲ ਗੱਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਵੀ ਇਸ ਚੀਜ਼ ਦਾ ਇਤਿਹਾਸ ਦੱਸੋ, ਇਸ ਚੀਜ਼ ਦਾ ਇਤਿਹਾਸ ਦੱਸੋ। ਦੱਸੇ ਤੇ ਅੱਗੇ ਵੰਡਣ ਦੇ ਨਾਲ ਕਿਤੇ ਨਾ ਕਿਤੇ ਫਾਇਦਾ ਹੁੰਦਾ, ਨੁਕਸਾਨ ਨਹੀਂ ਜੀ ਹੁੰਦਾ।
ਸ਼ਰਮਾ ਜੀ, ਤੁਹਾਨੂੰ ਕੀ ਲੱਗਦਾ, ਦੇਖੋ ਅੱਜ ਕਈ ਬਹੁਤ ਸਾਰੇ ਲੋਕ ਹੈ ਨਾ, ਆਪਾਂ ਪੰਜਾਬ ਦੀ ਗੱਲ ਲੈ ਲੈਂਦੇ ਹਾਂ, ਪੰਜਾਬ ਦੇ ਲੋਕ, ਯਾਨੀ ਕਿ ਨੌਜਵਾਨ ਵਰਗ ਲੈ ਲਓ, ਚਾਹੇ ਬਜ਼ੁਰਗ ਲੈ ਲਓ, ਕੋਈ ਵੀ ਲੈ ਲਓ, ਹਰਿਆਣਾ, ਸਾਰੇ ਸੂਬਿਆਂ 'ਚ ਕਹਿੰਦਾ ਦੇਵੀ ਦੇਵਤੇ ਸਾਰੇ ਇੱਕ ਨੇ, ਮੱਥਾ ਟੇਕਣ ਜਾਣਗੇ, ਗੁਰਦੁਆਰੇ ਸਾਹਿਬ 'ਚ ਵੀ ਜਾਣਗੇ, ਕਿਉਂਕਿ ਅੱਜ ਤੁਸੀਂ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਦਾ ਅੱਜ ਵਿਆਹ ਹੋਇਆ, ਬਹੁਤ ਖੁਸ਼ੀ ਵਾਲੀ ਗੱਲ ਹੈ, ਉਹਨੂੰ ਮਨਾਇਆ ਜਾਂਦਾ ਹੈ। ਪਰ ਉੱਥੇ ਹੀ ਸ਼ਰਮਾ ਜੀ ਕਈ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਹੁੱਲੜਬਾਜ਼ੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਨੇ, ਦੇਖੋ ਗਲਤ ਮੈਸੇਜ ਆਉਂਦਾ ਹੈ, ਜਿਹੜੇ ਕਿ ਸਾਡੇ ਸ਼ਰਧਾਲੂ ਚੰਗੇ ਨੇ, ਤੁਸੀਂ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਸੋਢੀ ਸਾਹਿਬ, ਹੱਥ ਜੋੜਦਾ ਮੈਂ ਬਲੌਗਰਾਂ ਦੇ ਅੱਗੇ, ਜਿਹੜੇ ਲੋਕ ਅੱਜ ਜ਼ਿਆਦਾ ਜਿਹੜਾ ਦੌਰ ਚੱਲ ਰਿਹਾ ਬਲੌਗਰਾਂ ਦਾ ਜੀ।
ਜੀ ਜੀ
ਦੇਖੋ, ਅਸੀਂ ਇਹ ਨਹੀਂ ਕਹਿੰਦੇ ਬਲੌਗ ਨਾ ਬਣਾਓ, ਬਲੌਗ ਬਣਾਓ, ਠੀਕ ਆ, ਸਿਸਟਮ ਜਾ ਕੇ ਬਣਾਓ। ਜਿਵੇਂ ਅੱਜ ਮੇਲਿਆਂ ਦੀ ਗੱਲ ਚੱਲਦੀ, ਅੱਜ ਤਾਂ ਬਸੰਤ ਰੁੱਤ ਦਾ ਇੱਕ ਦਿਨ ਦਾ ਮੇਲਾ ਹੈ ਜੀ, ਕੋਈ ਦੋ ਦਿਨ ਦਾ ਹੋ ਜਾਂ ਚਾਰ ਦਿਨ ਦਾ।
ਜੀ
ਜਿਹੜਾ ਮਹਾਕੁੰਭ ਦਾ ਮੇਲਾ ਉਹ ਕਿੰਨੇ ਦਿਨ ਚੱਲਦਾ ਜੀ, ਕਿੱਡਾ ਵੱਡਾ ਇਤਿਹਾਸ ਹੈ
ਜੀ।
ਉੱਥੇ, ਕਿੰਨੀ ਭਗਦੜ ਮਚੀ, ਕਿੰਨੇ ਲੋਕ ਮਰੇ। ਉਸ ਤੋਂ ਪਹਿਲਾਂ ਮੈਟਰ ਆਇਆ, ਇੱਕ ਲੜਕੀ ਜਿਹੜੀ ਆਈ ਸੀਗੀ ਆਪਣਾ ਵੇਚਣ ਵਾਸਤੇ, ਮਾਲਾ ਵੇਚਣ ਵਾਸਤੇ ਆਈ ਸੀ, ਰੁਦਰਾਕਸ਼ ਵੇਚਣ ਵਾਸਤੇ ਆਈ ਸੀਗੀ।
ਜੀ।
ਬਲੌਗਰਾਂ ਨੇ ਕੀ ਕੀਤਾ ਉਹਦੇ ਨਾਲ, ਉਹ ਮੋਨਾਲੀਸਾ, ਉਹਦੇ ਨਾਲ ਮੇਲੇ 'ਚ ਉਹਦਾ ਕੰਮ ਕਰਨਾ ਮੁਸ਼ਕਲ ਕਰ ਦਿੱਤਾ।
ਮੋਨਾਲੀਸਾ।
ਜਿੱਧਰ ਨੂੰ ਮੋਨਾਲੀਸਾ ਲੜਕੀ ਜਾਂਦੀ ਹੈ, ਕਿਆ ਸੁੰਦਰ ਜਿਹੜਾ ਪਣਾ ਹੁੰਦਾ ਜਾਂ ਸੁੰਦਰ ਹੋਣਾ ਕਿਤੇ ਮਾੜੀ ਗੱਲ ਹੈ ਜੀ? ਕਿਸੇ ਦੀਆਂ ਅੱਖਾਂ ਚੰਗੀਆਂ ਉਹ ਮਾੜੀ ਗੱਲ ਹੈ ਜੀ? ਲੇਕਿਨ ਬਲੌਗਰ ਨਹੀਂ ਜੀ ਹਟੇ, ਜਿੱਥੇ ਮੋਨਾਲੀਸਾ ਜਾਂਦੀ ਹੈ ਉੱਥੇ ਬਲੌਗਰ, ਜਿੱਥੇ ਮੋਨਾਲੀਸਾ ਜਾਂਦੀ ਉੱਥੇ ਬਲੌਗਰ। ਉਹਨਾਂ ਦੇ ਪਰਿਵਾਰ ਨੇ ਛੇ ਲੱਖ ਦਾ ਮਾਲ ਲੈ ਕੇ ਪੂਰੇ ਪਰਿਵਾਰ ਨੇ ਵੇਚਣਾ ਸੀ ਮੇਲੇ ਦੇ ਵਿੱਚ, ਲੇਕਿਨ ਅੰਤ ਦੁਖੀ ਹੋ ਕੇ ਉਹ ਲੜਕੀ ਨੂੰ ਟ੍ਰੇਨ ਤੇ ਚੜ੍ਹ ਕੇ ਆਪਣੇ ਘਰ ਜਾਣਾ ਪਿਆ। ਮਾਤਾ ਪਿਤਾ ਨੇ ਭੇਜਤਾ ਵੀ ਨਹੀਂ, ਇੱਥੇ ਕੰਮ ਕਰਨਾ ਬੜਾ ਮੁਸ਼ਕਲ ਹੈ। ਕਿਉਂ? ਜਿੱਥੇ ਜਾਂਦੀ ਸੀ ਉੱਥੇ ਬਲੌਗਰ ਧੱਕਾ ਮੁੱਕੀ। ਵੀ ਮੇਲਿਆਂ ਦੇ ਵਿੱਚ ਤੁਸੀਂ ਠੀਕ ਆ, ਉਹ ਲੜਕੀ ਸੋਹਣੀ ਹੈ, ਠੀਕ ਹੈ, ਉਹ ਲੋਕਾਂ ਦੇ ਵਿੱਚ ਆ ਜਾਵੇ, ਤੁਹਾਡੇ ਜਰੀਏ ਆ ਜਾਵੇ, ਤੁਹਾਡੇ ਰਸਤੇ ਆ ਜਾਵੇ, ਚਾਚਾ ਕੋਈ
ਸ਼ਰਮਾ ਜੀ, ਮੈਂ ਮੈਂ ਤੁਹਾਨੂੰ ਉਹਦੀ ਅਪਡੇਟ ਦੇ ਦੇਣਾ ਲੋਕਾਂ ਨੂੰ ਵੀ ਕਿ ਉਹ ਉਸ ਉਸ ਲੜਕੀ ਨੂੰ ਬਾਲੀਵੁੱਡ ਫਿਲਮ ਉਹਨੇ ਸਾਈਨ ਕਰ ਲਈ ਹੈ। ਉਹਦੇ ਲਈ ਬਹੁਤ ਪਰਿਵਾਰ ਲਈ ਵੱਡੀ ਖੁਸ਼ਖਬਰੀ ਦੀ ਗੱਲ ਆ ਗਈ ਹੈ। ਦੇਖੋ ਉਸੇ ਉਸੇ ਘਟਨਾ ਤੋਂ ਬਾਅਦ ਉਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਉਸ ਗਰੀਬ ਪਰਿਵਾਰ ਨੂੰ।
ਸੋਢੀ ਸਾਹਿਬ, ਮੈਂ ਉਹੀ ਗੱਲ ਤੇ ਆ ਰਿਹਾ ਜੀ।
ਜੀ
ਠੀਕ ਹੈ, ਤੁਹਾਡੇ ਜਰੀਏ, ਤੁਹਾਡੇ ਰਸਤੇ ਦੇ ਜਰੀਏ ਉਹ ਲੜਕੀ ਨੂੰ ਕੰਮ ਮਿਲੂਗਾ, ਅੱਗੇ ਜ਼ਿੰਦਗੀ ਬਦਲੂਗੀ, ਵੈਰੀ ਗੁੱਡ, ਕੋਈ ਪ੍ਰੋਬਲਮ ਨਹੀਂ। ਲੇਕਿਨ ਤਰੀਕਾ ਕਿਆ ਅਪਣਾ ਰਹੇ ਹੋ?
ਜੀ।
ਭਗਦੜ ਮਚਾ ਰਹੇ ਹੋ ਤੁਸੀਂ, ਅਗਲੇ ਦਾ ਜਿਊਣਾ ਹਰਾਮ ਕਰਤਾ। ਉਹ ਵਿਚਾਰੀ ਰੋਂਦੀ ਸੀ, ਕੁਝ ਕਰਦੀ ਸੀ, ਉਹਨੂੰ ਥੋੜ੍ਹਾ ਪਤਾ ਸੀ ਵੀ ਕਿਆ ਹੋਣਾ ਕਿਆ ਨਹੀਂ, ਜਾਂ ਕਿਸਮਤ ਕਿੱਧਰ ਨੂੰ ਮੋੜ ਲੈ ਕੇ ਜਾਂਦੀ ਹੈ ਜਾਂ ਕਿਸਮਤ ਨੇ ਕਿੱਧਰ ਨੂੰ ਲਿਜਾਣਾ। ਉਹ ਅਸੀਂ ਇਹ ਨਹੀਂ ਕਹਿੰਦੇ ਵੀ ਕਿਉਂ ਬਣਾਉਂਦੇ ਆ ਬਲੌਗ, ਕਿਉਂ ਬਣਾਇਆ, ਲੇਕਿਨ ਸਿਸਟਮ ਕੀ ਸੀ? ਬੋਲਣੇ ਵਾਲਾ ਜਿਹੜਾ ਆਪਣਾ ਅਗਲਾ ਲਾਈਕ ਵਿਊ ਲੈਂਦਾ ਸੀ, ਚਲੇ ਜਾਂਦੇ, ਲੋਕਾਂ ਨੇ ਕਮਾਈ ਕਰ ਲਈ। ਲੇਕਿਨ ਉਹ ਲੜਕੀ ਕਹਿੰਦੀ ਸੀ ਮੈਨੂੰ ਤਾਂ ਇੱਕ ਰੁਪਿਆ ਨਹੀਂ ਆ ਰਿਹਾ। ਚਲੋ ਕਿਸਮਤ ਚਮਕ ਗਈ, ਕਿਸਮਤ ਜਾਗ ਗਈ, ਕਿਸੇ ਨੇ ਰੱਬ ਦੇ ਬੰਦੇ ਨੇ ਦੇਖ ਲਿਆ ਵੀ ਹਾਂ ਇਹ ਲਾਈਨ 'ਚ ਕੰਮ ਕਰ ਸਕਦੀ, ਉਹਨੂੰ ਕੰਮ ਦੇ ਰੁਜ਼ਗਾਰ ਦਿੱਤਾ, ਰੋਟੀ ਦਿੱਤੀ, ਬਹੁਤ ਵਧੀਆ ਗੱਲ ਹੈ। ਲੇਕਿਨ ਬਲੌਗਰਾਂ ਨੂੰ ਮੇਲਿਆਂ 'ਚ ਮੈਂ ਇਸ ਕਰਕੇ ਕਹਿਣਾ ਵੀ ਭਗਦੜ ਬਲੌਗਰਾਂ ਕਰਕੇ ਜ਼ਿਆਦਾ ਮੱਚ ਜਾਂਦੀ ਹੈ, ਕਿਉਂਕਿ ਆਪਣੇ ਆਪਣੇ ਬਲੌਗ ਬਣਾਉਣ ਦੇ ਚੱਕਰ 'ਚ, ਵੀਡੀਓ ਬਣਾਉਣ ਦੇ ਚੱਕਰ 'ਚ ਇੱਕ ਦੂਜੇ ਨਾਲ ਲੜਾਈ ਹੋ ਜਾਂਦੀ ਹੈ। ਵੀਡੀਓ ਬਣਾਓ, ਬਲੌਗ ਬਣਾਓ, ਕੋਈ ਪ੍ਰੋਬਲਮ ਨਹੀਂ, ਅਲੱਗ ਮੈਟਰ, ਅਲੱਗ ਖੁਸ਼ੀ ਹੈ ਆਪਣੀ, ਅਲੱਗ ਕਿਤੇ ਨਾ ਕਿਤੇ ਆਪਣਾ ਕੰਮ ਹੁੰਦਾ, ਲੇਕਿਨ ਕਿਸੇ ਨੂੰ ਕੋਈ ਨਾ।
ਸ਼ਰਮਾ ਜੀ, ਇੱਕ ਹੋਰ ਖੁਸ਼ਖਬਰੀ ਦੇ ਦੇਣਾ ਕਿ ਮਹਾਕੁੰਭ ਦੇ ਵਿੱਚ ਚਲੋ ਭਗਦੜ ਮਚੀ, ਕਈ ਲੋਕ ਉੱਥੇ ਯਾਨੀ ਕਿ ਯਾਨੀ ਕਿ ਮਾਰੇ ਗਏ, ਪਰ ਅੱਜ ਬਸੰਤ ਰੁੱਤ ਦਾ ਤਿਉਹਾਰ ਮਹਾਕੁੰਭ ਦੇ ਵਿੱਚ ਅੱਜ ਇਸ਼ਨਾਨ ਹੋ ਰਿਹਾ, ਉੱਥੇ ਵੀ ਬਸੰਤ ਦੇ ਕਰਕੇ ਇਸ਼ਨਾਨ ਕਰਵਾਇਆ ਜਾ ਰਿਹਾ ਹੈ। ਬੜੀ ਵੱਡੀ ਗੱਲ ਹੈ ਦੇਖੋ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਬਿਨਾਂ ਭਗਦੜ ਤੋਂ, ਬਿਨਾਂ ਹੱਲੇ ਤੋਂ ਹੀ ਮੇਲੇ ਸੰਪੂਰਨ ਹੋਣੇ ਚਾਹੀਦੇ ਆ, ਚਾਹੇ ਕਿਸੇ ਵੀ ਧਰਮ 'ਚ ਮੇਲਾ ਚਲਿਆ ਜਾਂਦਾ, ਚਾਹੇ ਬਸੰਤ ਮੇਲੇ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਮਹਾਕੁੰਭ ਦੀ ਗੱਲ ਕਰਦੇ ਹਾਂ।
ਜੀ।
ਭਗਦੜ ਦੇ ਨਾਲ ਦੇਖੋ ਅਸੀਂ ਰੱਬ ਨੂੰ ਯਾਦ ਕਰਨਾ ਹੈ, ਰੱਬ ਨੂੰ ਯਾਦ ਜੇ ਅਸੀਂ ਨੱਠ ਭੱਜ ਕੇ ਕਰੂੰਗੇ, ਅਸੀਂ ਨੁਕਸਾਨ ਕਰਕੇ ਕਰੂੰਗੇ, ਕੋਈ ਫਾਇਦਾ ਨਹੀਂ ਹੈ। ਪਰਮਾਤਮਾ ਤਾਂ ਕਹਿੰਦਾ ਕੋਈ ਗੱਲ ਨਹੀਂ, ਤੂੰ ਜਿੱਥੇ ਬੈਠਾ ਮੇਰਾ ਨਾਮ ਲੈ, ਮੈਂ ਤੇਰੇ ਕੋਲ ਹਾਜ਼ਰ ਹਾਂ। ਹਾਂ, ਉਸ ਸਥਾਨ ਤੇ ਜਾਣਾ ਪੈਂਦਾ, ਨਹਾਉਣਾ ਪੈਂਦਾ, ਇਸ਼ਨਾਨ ਕਰਨਾ ਪੈਂਦਾ, ਬਹੁਤ ਵਧੀਆ ਗੱਲ ਹੈ, ਲੇਕਿਨ ਰੌਲਾ ਰੱਪਾ ਜਾਂ ਲੜਾਈ ਝਗੜਾ ਜਾਂ ਗਲਤ ਸਾਈਡ ਤੇ ਲੈ ਜਾਣਾ, ਛੇੜਖਾਨੀ, ਹੁੱਲੜਬਾਜ਼ੀ ਕਰਨੀ, ਕਿਤੇ ਨਾ ਕਿਤੇ ਇਹ ਜਿਹੜਾ ਨੁਕਸਾਨ ਦਾ ਘਰ ਹੁੰਦੀਆਂ ਜਾਂ ਗਲਤ ਗੱਲਾਂ ਹੁੰਦੀਆਂ। ਸੋ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿੰਦਾ ਵੀ ਹੁੱਲੜਬਾਜ਼ਾਂ ਨੂੰ ਵੀ ਹੁੱਲੜਬਾਜ਼ੀ ਨਾ ਕਰਿਆ ਕਰੋ, ਆਰਾਮ ਦੇ ਨਾਲ ਮੱਥਾ ਟੇਕਿਆ ਕਰੋ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਠੀਕ ਹੈ, ਕਿਸੇ ਦੀ ਵੀਡੀਓ ਬਣਾਓ, ਕਿਸੇ ਦੀ ਕਿਸੇ ਨੂੰ ਮਸ਼ਹੂਰ ਕਰੋ, ਕਿਸੇ ਨੂੰ ਕੁਛ ਕਰੋ, ਕੋਈ ਪ੍ਰੋਬਲਮ ਨਹੀਂ, ਲੇਕਿਨ ਤਰੀਕਾ ਸਹੀ ਹੋਣਾ ਚਾਹੀਦਾ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਬਹੁਤ ਵਧੀਆ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ ਤੇ ਸਾਡੇ ਚੈਨਲ ਨੂੰ, ਤੇ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਸੰਜੀਵ ਸ਼ਰਮਾ ਸਾਡੇ ਸੀਨੀਅਰ ਪੱਤਰਕਾਰ ਅਕਸਰ ਹੀ ਜੁੜਦੇ ਨੇ। ਇਹਨਾਂ ਨੇ ਸਾਨੂੰ ਬਹੁਤ ਵਧੀਆ ਇਤਿਹਾਸ ਦੱਸਿਆ ਬਸੰਤ ਰੁੱਤ ਦਾ, ਕਿ ਇਹਦੇ ਵਿੱਚ ਹਿੰਦੂ ਧਰਮ ਦਾ, ਸਿੱਖ ਧਰਮ ਦਾ, ਇੱਥੋਂ ਤੱਕ ਕਿ ਮੁਸਲਮਾਨ ਧਰਮ ਦਾ ਵੀ ਬਹੁਤ ਵੱਡਾ ਹੱਥ ਹੈ। ਕਈ ਯਾਨੀ ਤੁਹਾਨੂੰ ਦੱਸ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਅੱਜ ਵਿਆਹ ਕਾਰਜ ਹੋਇਆ ਸੀ ਅਨੰਦਪੁਰ ਸਾਹਿਬ ਦੇ ਵਿੱਚ ਵੀ, ਇਹ ਅੱਜ ਅੱਜ ਵੀ ਮਨਾਇਆ ਜਾ ਰਿਹਾ, ਉਸ ਤਰ੍ਹਾਂ ਹੀ ਕੀਤਾ ਜਾ ਰਿਹਾ ਜਿਵੇਂ ਗੁਰੂ ਜੀ ਮਹਾਰਾਜ ਸਮੇਂ ਹੋਇਆ ਸੀ। ਤੇ ਅੱਜ ਮਾਤਾ ਦੀ ਘਰਾਂ ਦੇ ਵਿੱਚ ਪੂਜਾ ਹੋ ਰਹੀ ਹੈ, ਸਰਸਵਤੀ ਮਾਤਾ ਖਾਸ ਕਰਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਗੁਲਾਬੀ ਫੁੱਲ ਜਿਹੜੇ ਹੈ ਉਹ ਮੰਦਰਾਂ ਚੜਾਏ ਜਾਂਦੇ ਨੇ। ਤੇ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਜਿਵੇਂ ਸਰ੍ਹੋਂ ਦੇ ਹੁਣ ਫੁੱਲ ਫੁੱਟਦੇ ਨੇ, ਹੋਰ ਫੁੱਲ ਫੁੱਟਦੇ ਨੇ, ਤਾਂ ਪੰਜਾਬ ਦੇ ਜ਼ਿਆਦਾਤਰ ਲੋਕ ਪੀਲੇ ਪੀਲੇ ਫੁੱਲਾਂ ਦੇ ਪੀਲੇ ਕੱਪੜੇ ਬਸੰਤ ਨੂੰ ਪਾਉਂਦੇ ਨੇ ਤੇ ਬਸੰਤ ਦਾ ਤਿਉਹਾਰ ਮਨਾਉਂਦੇ ਨੇ। ਤੇ ਦੋਸਤੋ, ਅਸੀਂ ਇੱਕ ਆਪਣੇ aone punjabi tv ਦੇ ਮਾਧਿਅਮ ਰਾਹੀਂ ਸਾਰੇ ਹੀ ਦਰਸ਼ਕਾਂ ਨੂੰ, ਜਿੰਨੇ ਵੀ ਲੋਕ ਦੇਖ ਰਹੇ ਆ, ਮੈਂ ਉਹਨਾਂ ਨੂੰ ਟੀਮ ਵੱਲੋਂ ਬੇਨਤੀ ਕਰਦਾ ਕਿ ਆਪਣੇ ਪਰਿਵਾਰਾਂ ਸਮੇਤ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ, ਜਿੱਥੇ ਵੀ ਤੁਸੀਂ ਆਸਥਾ ਤੁਹਾਡੀ ਹੈ ਉੱਥੇ ਮੱਥਾ ਟੇਕਣ ਜਾਓਗੇ ਤਾਂ ਕੁਝ ਜਿਵੇਂ ਕਿ ਗੱਲ ਕੀਤੀ ਐਂਡ ਵਿੱਚ ਹੁੱਲੜਬਾਜੀ, ਕੋਈ ਐਵੇਂ ਦੀ ਗੱਲ ਨਾ ਹੋਵੇ। ਜਾਓ ਗੁਰੂ ਘਰ ਵਿੱਚ ਪਰਿਵਾਰ ਲੈ ਕੇ ਮੱਥਾ ਟੇਕੋ, ਅੱਜ ਬਹੁਤ ਵਧੀਆ ਦਿਨ ਹੈ, ਆਪਣੇ ਬਸੰਤ ਦੇ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਓ। ਤਾਂ ਦੋਸਤੋ, ਤੁਹਾਨੂੰ ਸਾਡਾ ਇਹ ਤਿਉਹਾਰ ਬਸੰਤ ਦੇ ਤਿਉਹਾਰ ਦਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਸ ਦਾ ਮੈਨੂੰ ਦਿਓ ਇਜਾਜ਼ਤ, ਧੰਨਵਾਦ।